ਗਾਹਕ ਕੋਈ ਹੈ ਨਹੀਂ, ਉਹਦਾ ਬਹੁਤ ਵੱਡਾ Loss ਇਹਨਾਂ ਨੂੰ ਪੈ ਰਿਹਾ। ਅੱਗੇ ਘੁੰਮਣ ਫਿਰਨ ਦਾ ਪ੍ਰੋਗਰਾਮ ਸੀ, ਉਹ ਤੇ ਮੋਸਟਲੀ ਪ੍ਰੋਗਰਾਮ ਦੇ ਕੋਲੈਪਸ ਹੋ ਕੇ ਉਹਨਾਂ ਨੂੰ ਬੰਦ ਕਰ ਦਿੱਤੇ। ਇੱਥੋਂ ਦੀ ਵਨ ਵੇ ਜੇ ਟੋਰਾਂਟੋ ਜਾਂਦੇ ਨੇ ਤੇ ਲੱਖਾਂ ਰੁਪਈਏ ਉਹਦੀ ਵਨ ਵੇ ਹੈ। ਉੱਧਰੋਂ ਜੇ ਆ ਰਹੇ ਤੇ ਉਹ ਸਾਰੀ ਵਨ ਵੇ 50,000 ਰੁਪਏ ਦੀ ਹੈ। ਹੁਣ ਅੱਜ ਦੀ ਡੇਟ 'ਚ ਕੋਈ ਟੂਰਿਸਟ ਬਾਹਰੋਂ ਨਹੀਂ ਆ ਰਿਹਾ। ਸਾਰੇ ਹੋਟਲ ਵਾਲੇ ਵਿਹਲੇ ਬੈਠੇ ਨੇ। ਬਲੈਕ ਆਊਟ ਜਦੋਂ ਹੁੰਦਾ 9 ਵਜੇ ਤੇ ਲੋਕੀ ਤੇ ਇੱਥੇ ਰੋਟੀ ਖਾਣ ਵਾਸਤੇ ਨਿਕਲਦੇ ਹੀ 9 ਵਜੇ ਸੀ। ਆਰਥਿਕ ਤੌਰ ਤੇ Loss ਹੋ ਰਿਹਾ।
Bharat Pakistan ਦੇ ਵਿਚਾਲੇ ਜਿੱਥੇ ਤਣਾਅ ਦੀ ਸਥਿਤੀ ਦਾ ਮਾਹੌਲ ਬਣਿਆ ਹੋਇਆ ਹੈ, ਯੁੱਧ ਨਾ ਸਿਰਫ ਸਰਹੱਦਾਂ ਤੇ ਲੜਿਆ ਜਾਂਦਾ ਹੈ, ਬਲਕਿ ਇਸ ਦਾ ਅਸਰ ਦੇਸ਼ ਦੀ ਆਰਥਿਕਤਾ ਤੇ, ਸੁਰੱਖਿਆ ਤੇ ਅਤੇ ਸਭ ਤੋਂ ਵੱਧ ਅਸਰ ਪੈਂਦਾ ਹੈ ਆਮ ਆਦਮੀ ਤੇ। ਜੀ ਹਾਂ ਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਦੇਸ਼ ਦੀ ਸੁਰੱਖਿਆ ਤੇ ਕਿੰਨਾ ਅਸਰ ਪਿਆ ਹੈ ਔਰ ਆਮ ਆਦਮੀ ਨੂੰ ਇਸ ਜੰਗ ਦੇ ਨਾਲ ਕਿੰਨੀ ਕੁ ਮਹਿੰਗਾਈ ਦੀ ਮਾਰ ਪਈ ਹੈ। ਗੱਲ ਕਰਾਂਗੇ ਏਅਰਲਾਈਨਸ ਦੀ, ਤਾਂ ਏਅਰਲਾਈਨਸ ਦੇ ਵਿੱਚ ਜਿਹੜੀ ਮਹਿੰਗਾਈ ਹੈ ਉਹ ਵੱਧ ਚੁੱਕੀ ਹੈ। ਇਸ ਬਾਰੇ ਹੀ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਟੂਰਿਸਟ ਐਕਸਪਰਟ ਅਸ਼ਵਨੀ ਗੁਪਤਾ ਸਰ ਮੌਜੂਦ ਨੇ। ਸਰ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਤਣਾਅ ਦਾ ਮਾਹੌਲ ਪੈਦਾ ਹੋਇਆ ਹੈ, ਸਥਿਤੀ ਕਿੰਨੀ ਨਾਜ਼ੁਕ ਬਣੀ ਹੋਈ ਹੈ, ਤਾਂ ਕੀ ਅਸਰ ਜਿਹੜਾ ਏਅਰਲਾਈਨਸ ਤੇ ਪਿਆ ਹੈ? ਏਅਰਲਾਈਨਸ ਦੀਆਂ ਟਿਕਟਾਂ ਜਿਹੜੀਆਂ ਨੇ ਉਹ ਮਹਿੰਗੀਆਂ ਕਰ ਦਿੱਤੀਆਂ ਗਈਆਂ ਨੇ।
ਇਸ ਤਰ੍ਹਾਂ ਹੈ ਕਿ ਅੰਮ੍ਰਿਤਸਰ ਜਿਹੜਾ ਹੱਬ ਹੈ, ਇੱਥੇ ਤੁਹਾਨੂੰ ਪਤਾ ਹੈ ਮਹਾਰਾਜ ਜੀ ਦਾ ਵਾਸ ਹੈ, ਗੋਲਡਨ ਟੈਂਪਲ ਹੈ, ਤੇ ਬਾਕੀ ਇੱਥੋਂ ਦੇ ਕਾਫੀ ਲੋਕੀ ਜਿਹੜੇ ਕੋਈ ਅਮਰੀਕਾ, ਕੈਨੇਡਾ, ਇੰਗਲੈਂਡ 'ਚ ਵਸੇ ਹੋਏ ਨੇ ਤੇ ਉਹਨਾਂ ਦੀ ਰਿਸ਼ਤੇਦਾਰੀਆਂ ਇੱਥੇ ਬਰਕਰਾਰ ਹੈਗੀਆਂ। ਤੇ ਇਸ ਟਾਈਮ ਵਿੱਚ ਉੱਥੋਂ ਦੀ ਕਾਫੀ ਲੋਕੀ ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਤੇ ਦਰਸ਼ਨ ਕਰਨ ਆਏ ਹੋਏ ਸੀ, ਲਾਸਟ ਵੀਕ ਦੀ ਗੱਲ ਹੈ। ਤੇ ਹੁਣ ਜਦੋਂ ਦਾ ਇਹ ਚੱਕਰ ਹੋਇਆ, ਉਹਨਾਂ ਦੇ ਵਿੱਚ ਭਾਜੜ ਪੈ ਗਈ ਹੈ ਕਿ ਅਸੀਂ ਕਿਸ ਤਰੀਕੇ ਨਾਲ ਇੱਥੋਂ ਵਾਪਸ ਨਿਕਲ ਜਾਈਏ ਤੇ ਅਸੀਂ ਕਿਤੇ ਫਸ ਨਾ ਜਾਈਏ, ਕਿਉਂਕਿ ਅੰਮ੍ਰਿਤਸਰ ਏਅਰਪੋਰਟ ਜਿਹੜਾ ਹੈਗਾ ਪਿਛਲੇ 4 ਦਿਨਾਂ ਤੋਂ ਬੰਦ ਹੈ ਤੇ ਇਹਦੇ ਬਾਰੇ ਅਗਲਾ ਹਫ਼ਤਾ ਵੀ ਉਹਨਾਂ ਨੇ ਕਹਿ ਦਿੱਤਾ ਕਿ ਇਹ ਬੰਦ ਰਹੇਗਾ। Not only Amritsar, Amritsar ਦੇ ਨਾਲ ਹੋਰ ਜੰਮੂ, ਸ਼੍ਰੀਨਗਰ, ਚੰਡੀਗੜ੍ਹ ਸਟੇਸ਼ਨ ਜਿੰਨੇ ਨੇ, ਸਾਰੇ ਏਅਰਪੋਰਟ ਬੰਦ ਹੋ ਗਏ ਨੇ। ਤੇ ਹੁਣ ਜਿਹੜਾ ਨਾਰਥ ਇੰਡੀਆ ਦਾ ਏਅਰਪੋਰਟ ਹੈ, ਇਕਲੌਤਾ ਦਿੱਲੀ ਰਹਿ ਗਿਆ ਹੈ। ਤੇ ਉਹਦੇ ਵਾਸਤੇ ਜਿਸ ਤਰ੍ਹਾਂ ਹੁਣ ਕੋਈ ਲੰਡਨ ਤੋਂ ਆਇਆ ਦਾ, ਜਿਸ ਤਰ੍ਹਾਂ ਸਵੇਰੇ ਇੱਕ ਮੈਡਮ ਲੰਡਨ ਤੋਂ ਆਏ ਦੇ ਸੀ, ਉਹਨਾਂ ਨੇ ਵਾਪਸ ਜਾਣਾ ਸੀ, ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਕਿਹਾ, ਬੁਲਾ ਰਹੇ ਨੇ ਕਿ ਤੁਸੀਂ ਇੱਥੇ ਆਓ, ਇੱਥੇ ਰਿਸਕ ਬਹੁਤ ਜ਼ਿਆਦਾ ਹੈ। ਤੇ ਉਹਨਾਂ ਨੇ ਟਿਕਟ ਜਿਹੜੀ ਹੈ ਆਪਣੀ, ਤੁਸੀਂ ਸਮਝੋ ਆਮ ਤੌਰ ਤੇ ਜਿਹੜੀ ਟਿਕਟ ਹੈ ਵਨ ਵੇ ਉਹਨਾਂ ਦੀ ਆ ਜਾਂਦੀ ਹੈ ਕੋਈ 50,000 ਰੁਪਏ ਦੀ, ਤੇ ਉਹ 2 ਲੱਖ ਰੁਪਏ ਦੀ ਟਿਕਟ ਲੈ ਕੇ ਗਏ ਨੇ, ਤੇ ਉਹ ਵੀ ਦਿੱਲੀ ਤੋਂ। ਇੱਥੋਂ ਦੀ ਮਤਲਬ ਟੈਕਸੀ ਦੇ ਵਿੱਚ ਦਿੱਲੀ ਜਾਣਗੇ। ਪਹਿਲਾਂ ਹੋਇਆ ਸੀ ਉਹਨਾਂ ਦਾ ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਲੰਡਨ ਫਲਾਈਟ ਸੀ। ਹੁਣ ਉਹਨਾਂ ਨੂੰ ਕੀ ਕਰਨਾ ਪੈ ਰਿਹਾ, ਅੰਮ੍ਰਿਤਸਰ ਤੋਂ ਦਿੱਲੀ ਉਹਦੇ ਵਾਸਤੇ ਉਹ ਵੱਖਰਾ 15,000 ਰੁਪਈਆ ਕੈਬ ਨੂੰ ਦੇਣਗੇ, ਉੱਥੇ ਜਾ ਕੇ ਹੋਟਲ ਸਟੇ ਕਰਨਗੇ, 10,000 ਹੋਰ ਖਰਚਾ, ਉੱਤੋਂ 2.25 ਲੱਖ ਦੀ ਟਿਕਟ ਹੋਰ।
ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਕੈਨੇਡਾ ਦੀ ਟਿਕਟ ਹੈ, ਕੈਨੇਡਾ ਦੀ ਜਿਹੜੀ ਆਮ ਤੌਰ ਤੇ ਟਿਕਟ ਵਨ ਵੇ ਆ ਜਾਂਦੀ ਹੈ ਕੋਈ 80-90 ਹਜ਼ਾਰ ਦੀ, ਉਹ ਇਸ ਟਾਈਮ ਜਿਹੜਾ ਹੈਗਾ ਲੱਖਾਂ ਰੁਪਏ 'ਚ ਪਹੁੰਚ ਗਈ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸੀਟਾਂ ਹੀ ਨਹੀਂ, ਸਾਰੇ ਪਲੇਨ ਓਵਰ ਬੁੱਕ ਹੋਏ ਪਏ ਨੇ। ਅਗਲੇ ਹਫ਼ਤੇ ਤੱਕ ਕਿਸੇ ਪਲੇਨਾਂ ਵਿੱਚ ਸੀਟਾਂ ਨਹੀਂ ਨਜ਼ਰ ਆ ਰਹੀਆਂ ਤੇ ਇਸ ਕਰਕੇ ਉਹ ਲੋਕਾਂ ਦੇ ਵਿੱਚ ਬੜੀ ਨਮੋਸ਼ੀ ਜਿਹੀ ਆਈ ਹੋਈ ਹੈ।
ਤੇ ਇਸ ਤਰ੍ਹਾਂ ਵੀ ਹੈ ਕਿ ਜਿਹੜੇ ਇੰਡੀਆ ਤੋਂ ਲੋਕ ਜ਼ਿਆਦਾ ਹੁਣ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦਾ ਇੱਥੇ ਮਾਹੌਲ ਬਣਿਆ ਹੋਇਆ ਹੈ, ਟਿਕਟ ਜਿਹੜੇ ਨੇ ਭਾਵੇਂ ਉਹ ਮਹਿੰਗੀਆਂ ਹੋ ਗਈਆਂ ਨੇ, ਲੇਕਿਨ ਲੋਕ ਜਿਹੜਾ ਨੇ ਜਾ ਰਹੇ ਨੇ ਇਹ ਮਹਿੰਗੀਆਂ ਦੋ ਗੁਣਾ ਜਿਹੜੇ ਵੀ ਰੇਟ ਵਧੇ ਨੇ ਉਹ ਖਰਚ ਕਰਕੇ।
ਉਹ ਇਸ ਤਰ੍ਹਾਂ ਹੈ, ਜਿਨ੍ਹਾਂ ਨੇ ਅੱਗੇ ਘੁੰਮਣ ਫਿਰਨ ਦਾ ਪ੍ਰੋਗਰਾਮ ਸੀ, ਉਹ ਤਾਂ ਮੋਸਟਲੀ ਪ੍ਰੋਗਰਾਮ ਦੇ ਕੋਲੈਪਸ ਹੋ ਕੇ ਉਹਨਾਂ ਨੂੰ ਬੰਦ ਕਰ ਦਿੱਤੇ ਨੇ। ਜਿਨ੍ਹਾਂ ਨੇ ਇੱਥੋਂ ਦੀ ਜਾਣਾ, ਆਪਣੇ ਕੰਮ ਵਾਸਤੇ ਜਾਣਾ ਹੈ ਜਾਂ ਕਿਸੇ ਹੋਰ ਜ਼ਰੂਰਤ ਵਾਸਤੇ ਜਾਣਾ, ਉਹ ਜਾ ਰਹੇ ਨੇ ਤੇ ਉਹਨਾਂ ਦੀ ਟਿਕਟਾਂ ਜਿਹੜੀਆਂ ਹੈਗੀਆਂ ਉਹ ਇੰਨੀਆਂ ਤੁਸੀਂ ਕਹਿ ਸਕਦੇ ਹੋ ਉਹ ਉਹਨਾਂ ਨੂੰ ਫਰਕ ਨਹੀਂ ਪੈਂਦਾ ਕਿਉਂਕਿ ਉਹ ਉਹਨਾਂ ਨੇ ਵਰਕ ਵਾਸਤੇ ਹੈਗੀਆਂ। ਪਰ ਵੱਡੀ ਗੱਲ ਹੈ ਕਿ ਜਿਹੜੀ ਉੱਧਰੋਂ ਫਲਾਈਟਾਂ ਆ ਰਹੀਆਂ, ਉਹ ਫਲਾਈਟਾਂ ਸਾਰੀਆਂ ਖਾਲੀ ਆ ਰਹੀਆਂ। ਉਹ ਉਹਨਾਂ ਦੇ ਜਿਹੜੇ ਬੇਸ ਪ੍ਰਾਈਸ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਇੱਥੋਂ ਦੀ ਵਨ ਵੇ ਜੇ ਟੋਰਾਂਟੋ ਜਾਂਦੇ ਨੇ ਤੇ ਲੱਖਾਂ ਰੁਪਈਏ ਉਹਦੀ ਵਨ ਵੇ ਹੈ। ਉੱਧਰੋਂ ਜੇ ਆ ਰਹੇ ਤੇ ਉਹ ਸਾਰੀ ਵਨ ਵੇ 50,000 ਰੁਪਏ ਦੀ ਹੈ ਤੇ ਜਹਾਜ਼ ਸਾਰਾ ਖਾਲੀ ਆ ਰਿਹਾ। ਤੇ ਇਹ ਸਾਰੀ ਚੀਜ਼ਾਂ ਹੋ ਰਹੀਆਂ।
ਬਹੁਤ ਸਾਰੇ ਫੈਕਟਰ, ਕਲਾਸਿਸ ਵੀ ਹੁੰਦੀਆਂ ਨੇ ਟਿਕਟ ਦੇ ਵਿੱਚ, ਅਲੱਗ-ਅਲੱਗ ਕਲਾਸਿਸ ਨੇ, ਰੇਟ ਨੇ, ਉਹਨਾਂ ਬਾਰੇ ਥੋੜ੍ਹਾ।
ਹਾਂਜੀ, ਪਹਿਲੇ ਬੇਸਿਕ ਜਿਹੜੀ ਹੈਗੀ ਹੈ ਉਹ ਇਕਨੋਮੀ ਕਲਾਸ ਹੈ, ਉਸ ਤੋਂ ਉੱਤੇ ਪ੍ਰੀਮੀਅਮ ਇਕਨੋਮੀ ਹੈ, ਉਸ ਤੋਂ ਉੱਤੇ ਬਿਜ਼ਨਸ ਕਲਾਸ ਹੈ ਤੇ ਉਸ ਤੋਂ ਉੱਪਰ ਜਿਹੜੀ ਹੈਗੀ ਹੈ ਫਸਟ ਕਲਾਸ ਹੈਗੀ ਹੈ। ਇਹ ਚਾਰ ਕਲਾਸਾਂ ਹੈਗੀਆਂ ਜਿਨ੍ਹਾਂ ਵਿੱਚ ਲੋਕ ਆਪਣੀ ਆਪਣੀ ਜ਼ਰੂਰਤ, ਆਪਣੀ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਚੱਲਦੇ ਨੇ।
ਸਰ, ਤੁਹਾਡੇ ਕੋਲ ਤਾਂ ਬੁਕਿੰਗਸ ਹੁੰਦੀਆਂ ਹੀ ਰਹਿੰਦੀਆਂ ਨੇ ਲਗਾਤਾਰ ਇੰਟਰਨੈਸ਼ਨਲ ਜਾਣ ਲਈ, ਬਾਹਰਲੀਆਂ ਕੰਟਰੀਜ਼ ਦੇ ਵਿੱਚ ਜਾਣ ਦੇ ਲਈ। ਹੁਣ ਕਿੰਨਾ ਕੁ ਇੰਪੈਕਟ ਪਿਆ ਹੈ ਜਦੋਂ ਦੀ ਇਹ ਆਪਰੇਸ਼ਨ ਸਿੰਦੂਰ ਦੀ ਸ਼ੁਰੂਆਤ ਹੋਈ ਹੈ ਜਾਂ ਫਿਰ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੈ?
ਹੁਣ ਇਸ ਤਰ੍ਹਾਂ ਹੈ ਕਿ ਦੇਖੋ, ਜਿਹੜਾ ਟੂਰਿਸਟ ਪਹਿਲੇ ਅੰਮ੍ਰਿਤਸਰ ਆ ਰਹੇ ਸੀ ਹਫ਼ਤਾ ਪਹਿਲੋਂ, ਉਹ ਤਾਂ ਕਾਫੀ ਜ਼ਿਆਦਾ ਆ ਰਿਹਾ ਸੀ। ਹੁਣ ਅੱਜ ਦੀ ਡੇਟ 'ਚ ਕੋਈ ਟੂਰਿਸਟ ਬਾਹਰੋਂ ਨਹੀਂ ਆ ਰਿਹਾ ਕਿਉਂਕਿ ਟ੍ਰੇਨਾਂ ਵੀ ਕਾਫੀ ਸਸਪੈਂਡ ਹੋ ਗਈਆਂ ਤੇ ਫਲਾਈਟਾਂ ਤਾਂ ਅੱਗੇ ਨਹੀਂ ਸੀ ਆ ਰਹੀਆਂ। ਤੇ ਜਿਹੜੀਆਂ ਪਹਿਲਾਂ ਫਲਾਈਟਾਂ ਬੰਬੇ ਤੋਂ ਡਾਇਰੈਕਟ ਆ ਰਹੀ ਸੀ, ਕਲਕੱਤੇ ਤੋਂ, ਹੈਦਰਾਬਾਦ ਤੋਂ, ਬੰਗਲੌਰ ਤੋਂ, ਅੰਨ੍ਹੇ ਥਾਵਾਂ ਤੋਂ ਅੰਮ੍ਰਿਤਸਰ ਆ ਰਹੀਆਂ ਸੀ ਸਾਰੇ ਦਰਸ਼ਨ ਕਰਨ, ਕੋਈ ਫੰਕਸ਼ਨ ਕਰਨ ਵਾਸਤੇ, ਉਹ ਸਾਰੀਆਂ ਸਾਰੀਆਂ ਸਸਪੈਂਡ ਹੋ ਗਈਆਂ। ਤੇ ਲੋਕਾਂ ਨੇ ਵੀ ਸਾਰੇ, ਜਿਸ ਤਰ੍ਹਾਂ ਹੋਟਲ ਦੀ ਹੁਣ ਅਵੇਲੇਬਿਲਟੀ ਹੈ, ਉਹ ਹੁਣ 10% ਵੀ ਨਹੀਂ ਰਹਿ ਗਈ। ਸਾਰੇ ਹੋਟਲ ਵਾਲੇ ਵਿਹਲੇ ਬੈਠੇ ਨੇ, ਰੈਸਟੋਰੈਂਟ ਵਾਲੇ ਜਿਹੜੇ ਉਹ ਵੀ ਵਿਹਲੇ ਬੈਠੇ, ਕਿਉਂਕਿ ਸ਼ਾਮ ਨੂੰ ਇੱਥੇ ਬਲੈਕ ਆਊਟ ਜਦੋਂ ਹੁੰਦਾ 9 ਵਜੇ ਤੇ ਲੋਕੀ ਤੇ ਇੱਥੇ ਰੋਟੀ ਖਾਣ ਵਾਸਤੇ ਨਿਕਲਦੇ ਹੀ 9 ਵਜੇ ਸੀ ਤੇ ਉਹ ਵਿਚਾਰਿਆਂ ਨੂੰ ਬੜਾ Loss ਹੋ ਰਿਹਾ, ਆਰਥਿਕ ਤੌਰ ਤੇ Loss ਹੋ ਰਿਹਾ। ਹੋਟਲ ਵਾਲਿਆਂ ਨੂੰ ਵੀ ਇੰਨੇ ਖਰਚੇ ਪੈ ਰਹੇ ਨੇ ਤੇ ਗਾਹਕ ਕੋਈ ਹੈ ਨਹੀਂ, ਉਹਦਾ ਬਹੁਤ ਵੱਡਾ Loss ਇਹਨਾਂ ਨੂੰ ਪੈ ਰਿਹਾ। ਤੇ ਹਜੇ ਪਤਾ ਨਹੀਂ ਕਿੰਨੇ ਦਿਨ ਇਹ ਚੱਲਣਾ ਹੈ।
ਤੇ ਤੁਸੀਂ ਉਸ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ Loss ਇਹਨਾਂ ਨੂੰ ਹੋਏਗਾ।
Airline ਟਿਕਟ ਦੇ ਵਿੱਚ ਕੋਈ ਰੂਲ ਨਹੀਂ ਹੁੰਦਾ ਕਿ ਲਿਮਿਟ ਇੰਨੀ ਕਿ ਇੰਨੇ ਕੁ ਹੀ ਟਿਕਟ ਦੇ ਜਿਹੜੇ ਰੇਟ ਵਧਾਏ ਜਾ ਸਕਦੇ ਨੇ, ਕਿ ਜਿਸ ਤਰ੍ਹਾਂ ਮਰਜ਼ੀ ਹੀ ਵਧਾ ਦਿੱਤੇ ਜਾਂਦੇ?
ਇਸ ਤਰ੍ਹਾਂ ਏਅਰਲਾਈਨ ਵਾਲਿਆਂ ਨੇ ਆਪਣਾ ਇੱਕ ਆਪਣੇ ਹਿਸਾਬ ਨਾਲ ਹੀ ਰੇਟ ਬਣਾਏ ਨੇ। ਇਹਨਾਂ ਨੇ ਕੁਛ ਆਪਣੀਆਂ, ਜਿਸ ਤਰ੍ਹਾਂ ਇਕੋਨਮੀ ਦੇ ਵਿੱਚ 10 ਕਲਾਸਾਂ ਹੁੰਦੀਆਂ, ਪਹਿਲੀ ਜਿਹੜੀ ਕਲਾਸ ਹੈ ਉਹ ਸਭ ਤੋਂ ਸਸਤੀ ਸਮਝੋ 1 ਰੁਪਏ ਦੀ ਹੈ। ਜਿਹੜੀ ਦੂਸਰੀ ਉਹ ਪੰਜ ਸੀਟਾਂ ਵਿਕਣ ਤੋਂ ਬਾਅਦ ਦੂਸਰੀ ਕਲਾਸ ਸ਼ੁਰੂ ਹੁੰਦੀ ਹੈ, ਉਹ ਸਮਝੋ 5 ਰੁਪਏ ਦੀ। ਉਹ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜਿਸ ਤਰ੍ਹਾਂ ਫਲਾਈਟ Full ਹੋਈ ਜਾਂਦੀ ਹੈ, ਰੇਟ ਆਪਣੇ ਆਪ ਵਧੀ ਜਾਂਦੇ ਨੇ। ਇਹ ਸਾਰਾ ਹਿਸਾਬ ਕਿਤਾਬ ਇਹਨਾਂ ਦਾ ਹੈਗਾ।
ਤੇ ਹੁਣ ਦਿੱਲੀ ਤੋਂ ਜਿਹੜੀਆਂ ਉਡਾਨਾਂ ਨੇ ਉਹ ਭਰੀਆਂ ਜਾ ਰਹੀਆਂ ਨੇ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਇੱਥੋਂ ਦਾ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤਾਂ ਪੂਰੀ ਤਰ੍ਹਾਂ ਬੰਦ ਪਿਆ ਹੈ ਤੇ ਦਿੱਲੀ ਤੋਂ ਹੀ ਸਾਰੀਆਂ ਫਲਾਈਟਸ ਜਿਹੜੀਆਂ ਜਾ ਰਹੀਆਂ।
ਹਾਂਜੀ, ਸਾਰੀਆਂ ਰਸ਼ ਦਿੱਲੀ ਵੱਲ ਡਾਈਵਰਟ ਹੋ ਗਿਆ ਜਾਂ ਬੰਬੇ ਵੱਲ ਡਾਈਵਰਟ ਹੋ ਗਿਆ। ਇਸ ਕਰਕੇ ਉਹ ਕਾਫੀ ਫਲਾਈਟਾਂ ਜਿਹੜੀਆਂ ਹੈਗੀਆਂ ਓਵਰ ਬੁੱਕ ਹੋ ਗਈਆਂ। ਤੇ ਉੱਥੇ ਤੁਸੀਂ ਦਿੱਲੀ ਏਅਰਪੋਰਟ ਦੇ ਉੱਤੇ ਵੀ ਤੁਸੀਂ ਦੇਖੋਗੇ, ਉੱਥੇ ਪੈਰ ਰੱਖਣ ਦੀ ਥਾਂ ਤੱਕ ਨਹੀਂ ਹੈਗੀ, ਇੰਨਾ ਜ਼ਿਆਦਾ ਰਸ਼ ਨੇ, ਲੋਕੀ ਉੱਥੇ ਖਰਾਬ ਹੋ ਰਹੇ ਨੇ। ਹਾਂਜੀ, ਇਹ ਜਿਹੜੀ ਸਮੱਸਿਆ ਬਹੁਤ ਹੀ ਗੰਭੀਰ ਸਮੱਸਿਆ ਹੋ ਗਈ ਹੋਈ ਹੈ। ਇਹਨੂੰ ਟੈਕਲ ਕਰਨਾ ਬੜਾ ਟਫ ਜੋਬ ਹੈਗਾ।
ਤੇ ਸਰ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਹੱਲੇ ਵੀ ਬਹੁਤ ਸਾਰੇ ਲੋਕ ਨੇ ਇਸ ਕਸ਼ਮਕਸ਼ ਦੇ ਵਿੱਚ ਫਸੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਡੀਆਂ ਫਲਾਈਟਸ ਜੇਕਰ ਅੰਮ੍ਰਿਤਸਰ ਤੋਂ ਨਹੀਂ ਜਾ ਪਾਉਂਦੇ ਤਾਂ ਦਿੱਲੀ ਤੋਂ ਜਾ ਸਕਦੇ, ਉਹਨਾਂ ਨੂੰ ਇੱਕ ਮੈਸੇਜ, ਕਿਉਂਕਿ ਲਗਾਤਾਰ ਉਹਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਅਸੀਂ ਕਿਸ ਤਰ੍ਹਾਂ ਵਿਦੇਸ਼ ਦਾ ਰੁਖ ਕਰੀਏ, ਜਿਹੜੇ ਪਰੇਸ਼ਾਨ ਹੋ ਰਹੇ ਨੇ ਉਹਨਾਂ ਨੂੰ ਇੱਕ ਮੈਸੇਜ।
ਇਸ ਤਰ੍ਹਾਂ ਹੈ ਕਿ ਮੈਂ ਕਹਿਣਾ ਚਾਹਾਂਗਾ ਕਿ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਇੱਥੇ ਹਜੇ ਦੇਖੋ, ਅੰਮ੍ਰਿਤਸਰ ਵਿੱਚ ਆਰਮੀ ਨੇ ਪੂਰੀ ਤਰ੍ਹਾਂ ਆਪਣਾ ਕੰਟਰੋਲ ਕੀਤਾ ਹੋਇਆ ਹੈ ਤੇ S-400 ਸਾਡਾ ਸੁਦਰਸ਼ਨ ਚੱਕਰ ਉੱਥੇ ਹੈਗਾ। ਉਹ ਜਿੰਨੇ ਵੀ ਡਰੋਨ ਦੇ ਅਟੈਕ ਹੋ ਰਹੇ ਆ, ਉਹਨੂੰ ਸਾਰਿਆਂ ਨੂੰ ਉੱਥੇ ਹਵਾ 'ਚ ਹੀ ਮਾਰਿਆ। ਇਸ ਕਰਕੇ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਅੰਮ੍ਰਿਤਸਰ ਦੀ ਪੋਪੂਲੇਸ਼ਨ ਜਿਹੜੀ ਹੈ 15 ਲੱਖ ਦੇ ਆਸ-ਪਾਸ ਆ, ਬਾਕੀ ਹੋਰ ਆਸ-ਪਾਸ ਵੀ ਮਿਲਾ ਕੇ ਕਾਫੀ ਹੈ। ਇਸ ਕਰਕੇ ਇੰਨੀ ਘਬਰਾਉਣ ਦੀ ਕੋਈ ਲੋੜ ਨਹੀਂ। ਸਾਨੂੰ ਮੋਦੀ ਸਾਹਿਬ ਤੇ ਪੂਰਾ ਭਰੋਸਾ ਹੈ, ਉਹਨਾਂ ਨੇ ਪੂਰਾ ਕੰਟਰੋਲ ਕੀਤਾ ਹੈ ਤੇ ਇਸ ਕਰਕੇ ਜ਼ਿਆਦਾ ਤੁਹਾਨੂੰ ਇਸ ਤੇ ਚਿੰਤਾ ਕਰਨ ਦੀ ਲੋੜ ਨਹੀਂ ਗੀ। ਕੁਛ ਦਿਨ ਦਿਓ, ਆਰਾਮ ਨਾਲ ਰਿਲੈਕਸ ਹੋ ਕੇ ਤੁਸੀਂ ਜਾਓ ਤੇ ਆਪਣਾ ਆਰਾਮ ਨਾਲ ਇੱਥੇ ਰਹੋ ਤੁਸੀਂ।
ਜੀ, thank you sir ਗੱਲਬਾਤ ਕਰਨ ਦੇ ਲਈ। ਸੋ ਇਹ ਸੀਗੇ ਮੇਰੇ ਨਾਲ ਟੂਰਿਸਟ ਐਕਸਪਰਟ ਅਸ਼ਵਨੀ ਗੁਪਤਾ ਸਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਲੋਕ ਬਹੁਤ ਪੈਨਿਕ ਹੋ ਰਹੇ ਨੇ, ਕਿਉਂਕਿ ਕਈ ਸਾਰੇ ਲੋਕਾਂ ਦੀਆਂ ਜਿਨ੍ਹਾਂ ਦੀਆਂ ਪਿਛਲੇ ਦਿਨੀ ਫਲਾਈਟ ਸੀਗੀਆਂ, ਉਹ ਵੀ ਜਿਹੜੀਆਂ ਨੇ ਪੋਸਟਪੋਨ ਹੋ ਗਈਆਂ ਨੇ, ਕਿਉਂਕਿ ਜਿਹੜੇ ਅੰਮ੍ਰਿਤਸਰ ਹਵਾਈ ਅੱਡੇ ਦੀ ਗੱਲ ਕਰ ਲਿੱਤੀ ਜਾਵੇ ਤਾਂ ਉਹ ਬੰਦ ਹੋ ਚੁੱਕਿਆ ਹੈ ਤੇ ਦਿੱਲੀ ਤੋਂ ਲਗਾਤਾਰ ਫਲਾਈਟਸ ਜਾ ਰਹੀਆਂ ਨੇ, ਜਿੱਥੇ ਫਲਾਈਟਸ ਕੁਝ ਜਿਹੜੀਆਂ ਨੇ ਰੁਕ ਗਈਆਂ ਨੇ ਜਿਹੜੇ ਅੰਮ੍ਰਿਤਸਰ ਤੋਂ ਲੋਕ ਜਾਣਾ ਚਾਹੁੰਦੇ ਸੀ। ਉੱਥੇ ਹੀ ਦੂਜੇ ਪਾਸੇ ਗੱਲ ਕੀਤੀ ਤਾਂ ਏਅਰਲਾਈਨਸ ਜਿਹੜੀਆਂ ਟਿਕਟਸ ਨੇ ਉਹਨਾਂ ਦੇ ਵਿੱਚ ਵੀ ਕਾਫੀ ਸਾਰਾ ਜਿਹੜਾ ਵਾਧਾ ਹੈ ਉਹ ਦੇਖਣ ਨੂੰ ਮਿਲਿਆ ਹੈ। ਤਾਂ ਜੰਗ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਜੰਗ ਜਿਹੜੀ ਛਿੜੀ ਹੋਈ ਹੈ Bharat Pakistan ਦੇ ਵਿਚਾਲੇ, ਤਣਾਅ ਦਾ ਮਾਹੌਲ ਬਣਿਆ ਹੋਇਆ ਹੈ, ਉਸ ਨੂੰ ਕਿਤੇ ਨਾ ਕਿਤੇ ਲੈ ਕੇ ਆਮ ਜਨਤਾ ਤੇ ਮਹਿੰਗਾਈ ਦੀ ਜਿਹੜੀ ਮਾਰ ਹੈ ਉਹ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.